ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਮੋਨੂ ਭਗਤ, ਇਹ ਆਪਣਾ ਛੋਟਾ ਵੀਰ ਪੰਕਜ। ਸਤਿ ਸ਼੍ਰੀ ਅਕਾਲ ਜੀ। ਅੱਜ ਆ ਦਿਨ ਇਹ ਐਤਵਾਰ ਬਾਰਾਂ ਤਰੀਕ ਆ, ਬਾਰਾਂ ਜਨਵਰੀ, ਕੱਲ੍ਹ ਆ ਲੋਹੜੀ। ਹੁਣ ਤੁਹਾਨੂੰ ਅਸੀਂ ਇੱਥੇ Amritsar ਦੇ ਤੁਹਾਨੂੰ ਵਿਖਾਉਂਦੇ ਲੋਹੜੀ ਦੀਆਂ ਰੌਣਕਾਂ। ਇੱਥੇ Amritsar ਦੇ ਹਰੀਪੁਰੇ ਇਲਾਕੇ ਵਿੱਚ ਗੁੱਡੀ ਦੀ ਮੈਨੂਫੈਕਚਰਿੰਗ ਹੁੰਦੀ ਹੈ ਤੇ ਵਿਖਾਉਂਦੇ ਤੁਹਾਨੂੰ ਇੱਥੇ ਰੌਣਕ ਵਿਖਾਉਂਦੇ ਆ। ਇੱਥੇ ਲਗਭਗ ਬਹੁਤ ਮਤਲਬ ਕਿ Amritsar 'ਚ ਅੱਸੀ ਪਰਸੈਂਟ ਲੋਕੀ ਇੱਥੋਂ ਗੁੱਡੀਆਂ ਲੈਣ ਆਉਣ ਡੈ ਪਈ ਹੈ ਜਨਤਾ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗ ਗਿਆ ਇੱਥੇ, ਕਿਉਂਕਿ ਗੁੱਡੀਆਂ ਬਣਦੀਆਂ ਵੀ ਆ ਤੇ ਇੱਥੇ ਸਸਤੀਆਂ ਵੀ ਮਿਲਦੀਆਂ, ਇਸ ਕਰਕੇ ਇੱਥੋਂ ਲਗਭਗ ਸਾਰੇ ਲੈਣ ਆਉਣ ਲੱਗ ਪਏ ਆ। ਹੁਣ ਤੁਹਾਨੂੰ ਵਿਖਾਉਂਦੇ ਆ ਜਿੱਥੇ ਬਾਜ਼ਾਰ ਵਿਖਾਉਂਦੇ, ਜਿੱਥੇ ਗੁੱਡੀਆਂ ਲੱਗੀਆਂ ਵਾ ਤੇ ਰੌਣਕ ਵਿਖਾਉਂਦੇ ਪੂਰੀ। ਆਓ ਤੁਹਾਨੂੰ ਹੁਣ ਵਿਖਾਈਏ ਰੌਣਕ ਆਪਣੀ। ਚਲੋ ਪੰਕਜ ਦੇ ਨਾਲ। ਚਲੋ ਜੀ। ਲੋ ਜੀ, ਹੁਣ ਆਪਾਂ ਚੱਲੇ ਆਂ, ਵਿਖਾਨੇ ਤੁਹਾਨੂੰ ਰੌਣਕਾਂ। ਇਹ ਆਪਣਾ ਸਿਆਲਕਾ ਸਾਹਿਬ ਆਪਣਾ ਮੁੰਡਾ ਚੁੱਕਦੇ ਹੋਏ ਤੇ ਨਾਲ ਬਾਜ਼ਾਰ ਜਿਹਨੂੰ ਘੁਮਾਉਂਦੇ ਹੋਏ ਵਿਖਾਨੇ ਤੁਹਾਨੂੰ ਪੂਰਾ ਆਨੰਦ। ਚਲੋ ਆਇਓ ਜੀ। ਆਹ ਵੇਖੋ ਜੀ ਆਪਣੇ ਬੂਟਾ ਭਾਜੀ, ਬੂਟਾ ਭਾਜੀ ਢੇਨਣਾ। ਵੀਰ ਕੱਲ ਪੰਜ ਸੌ ਦੇਗਾ ਤੇ ਭੈਣ ਮੀਟ ਦਾ ਪੀਸ ਮਿਲਣਾ ਹੀ ਨਹੀਂ ਤੇ ਤਰੀ ਮਿਲਣੀ ਤਰੀ। ਲਓ ਜੀ, ਇੱਥੋਂ ਹੁਣ ਤੁਹਾਨੂੰ ਵਿਖਾਉਣੇ ਰੌਣਕ ਇੱਥੋਂ ਸਟਾਰਟ ਹੋ ਜਾਂਦੀ ਹੈ। ਦੋ ਕਿਲੋਮੀਟਰ ਤੱਕ ਜਾਮ ਲੱਗਾ ਹੁੰਦਾ, ਦੋ ਕਿਲੋਮੀਟਰ ਤੱਕ ਦੁਕਾਨਾਂ ਹੀ ਦੁਕਾਨਾਂ। ਤੁਹਾਨੂੰ ਹੁਣ ਵਿਖਾਣੇ ਅੱਗੋਂ। ਆਹ ਵੇਖੋ ਜੀ, ਇੱਧਰ ਇੱਕ ਵੇਖੋ ਜੀ ਰੌਣਕ ਇੱਥੋਂ ਹੁਣ ਸਟਾਰਟ ਹੋਈ ਨਹੀਂ ਆ, ਪਹਿਲੀ ਦੁਕਾਨ ਆ ਇੱਥੇ। ਹੋਰ ਆਹ ਹੁਣ ਮਿੱਠਾ ਨੇ ਚੁੱਕਿਆ ਸਹਿਜ, ਸਹਿਜ ਹੈ ਨਾ, ਗੁਰਰਾਜ, ਦਿਲਰਾਜ ਨੂੰ। ਇੱਥੋਂ ਸਟਾਰਟ ਹੋਏ ਨੀ ਆ ਦੁਕਾਨਾਂ ਲੱਗਣੀਆਂ। ਆ ਵੇਖ ਕਿੰਨਾ ਰਸ਼ ਆ, ਬਹੁਤ ਇੱਥੇ ਭੀੜ ਹੁੰਦੀ ਆ। ਵੇਖੋ ਆ ਇੱਥੋਂ ਆ ਤੰਬੂ ਤੰਬੂ ਕਨਾਤਾਂ ਲਾਈਆਂ ਇਹਨਾਂ ਨੇ। ਹੂੰ ਇੱਥੋਂ ਰਸ਼ ਹੋ ਜਾਣਾ ਸਟਾਰਟ। ਆ ਅੱਗੋਂ ਹੁਣ ਇੱਥੇ ਦੁਕਾਨਾਂ ਸਟਾਰਟ, ਸਾਰੇ ਗੁੱਡੇ ਕਦੀ ਇੱਥੇ ਟੰਗੇ ਕਦੀ ਇੱਥੇ, ਰਸ਼ ਇੱਥੇ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਗੀ। ਆਹ ਵੇਖੋ ਜੀ ਸੰਨੀ ਹੋਣੀ ਆਪਣੇ ਆ ਲੱਗੇ ਆ ਵੇਚਣ। ਆਹ ਵੇਖੋ ਸੰਨੀ ਵੇਚਣ ਡਿਆ ਗੁੱਡੀਆਂ, ਸੋਨੂ ਹੋਣੀ। ਆਹ ਵੇਖੋ ਸਾਰੇ ਹੀ ਅੱਗੋਂ ਇੱਥੇ ਆ ਚੌਂਕ ਆ, ਇੱਥੇ ਤਾਂ ਕਰਕੇ ਭੀੜ ਘਟੀ ਹੈ। ਹੁਣ ਅੱਗੋਂ ਸਾਰੇ ਆ ਟਿੱਕੀਆਂ ਵਾਲੇ ਭਾਈ ਦੀ ਦੁਕਾਨ ਤੇ ਭੀੜ ਘਟ ਗਈ ਏ, ਕਿਉਂਕਿ ਅੱਗੇ ਬਹੁਤ ਰਸ਼ ਸੀ ਤੇ ਹੁਣ ਘਟ ਗਿਆ।
ਬਹੁਤ ਰਸ਼ ਸੀ ਅੱਗੇ।
ਖਾਣੀ ਟਿੱਕੀ?
ਬਾਬਾ ਬਾਤ ਕਰ।
ਹੁਣ ਅੱਗੋਂ ਤੁਹਾਨੂੰ ਵਿਖਾਉਂਦੇ ਰਸ਼।
ਆ ਇੱਧਰ ਆ ਗੁੱਡੀ ਵਾਲੇ ਕੋ ਬਹੁਤ ਜ਼ਿਆਦਾ ਰਸ਼ ਆ।
ਹੂੰ ਆਹ ਵੇਖੋ ਰਸ਼ ਹੀ ਰਸ਼, ਅੱਗੋਂ ਵੇਖੇ ਤੁਹਾਨੂੰ ਵਿਖਾਉਂਦੇ।
ਇਹ ਘੱਟੋ ਘੱਟ ਸਵੇਰ ਦਾ ਡੇਢ ਦੋ ਲੱਖ ਰੁਪਈਆ ਕਮਾ ਚੁੱਕਿਆ ਆ।
ਹਾਂਜੀ, ਇਹ ਕੀ ਆ ਮੇਲੇ 'ਚ ਘੁੰਮਣ ਡੇ ਆਪਣੇ ਰਜਿੰਦਰ ਜੀ, ਗੋਲੂ ਬਾਬੂ ਜੀ। ਇਹ ਕੀ ਏ?
ਹਾਂ ਇਹਨੇ
ਆ ਕੀ ਹੈਗਾ ਇਹ?
ਹੂੰ ਨਾ ਵੇਖੋ, ਇਹ ਤੇ ਐਂ ਜਿਵੇਂ ਮੇਲਾ ਲੱਗਾ ਇੱਥੇ ਪੂਰਾ, ਲੋਹੜੀ ਦੀ ਪੂਰੀ ਰੌਣਕ ਲੱਗੀ ਇੱਥੇ Amritsar 'ਚ। ਲੋਹੜੀ ਤੇ ਮੈਂ ਕਹਿੰਦਾ ਪੂਰਾ ਅੱਤ ਕਰਾਉਂਦੀ ਇੱਥੇ ਲੋਹੜੀ। ਆ ਮੰਜਿਆਂ ਤੇ ਵੀ ਵੇਖੋ ਲਾਏ ਨਿਆਣਿਆਂ ਨੇ, ਵੇਖੋ ਰਸ਼ ਹੀ ਰਸ਼। ਅੱਧਾ ਕਿਲੋਮੀਟਰ ਆਪਾਂ ਤੁਰ ਕੇ ਆ ਗਏ ਹੈਂ। ਕਈ ਜਾਣ ਡੇ ਵੇਖਦੇ ਨੇ ਬਾਹਰ ਸੜਕ ਸਾਰੀ ਮੱਲੀ ਹੁੰਦੀ ਇੱਥੇ,
ਥੋੜੇ ਲੈਣੇ ਹੁੰਦੇ ਨਾ ਇਹ ਲਾਗੋ ਲੈਣੇ।
ਰਸ਼ ਹੀ ਰਸ਼ ਆ, ਸਾਰੀ ਸੜਕ ਮੱਲੀ। ਗੁੱਡੇ ਵੇਖੋ ਕਿੱਡੇ ਕਿੱਡੇ ਵੱਡੇ ਆ ਇੱਥੇ, ਬਾਜ਼ਾਰੋਂ ਕਾਫੀ ਸਸਤੇ ਰੇਟ ਤੇ ਮਿਲਦੇ ਆ। ਨਾ ਵੇਖੋ ਬੜੇ ਸਸਤੇ ਰੇਟ ਤੇ ਮਿਲਦੇ ਗੁੱਡੇ, ਬਹੁਤ ਫਰਕ ਹੁੰਦਾ ਤੇ ਤਾਂਹੀਓ ਲੋਕੀ ਲਗਭਗ ਸਾਰੇ ਇੱਥੋਂ ਆਉਂਦੇ। ਇੱਥੇ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਜਿਵੇਂ ਮੇਲਿਆਂ ਤੇ ਨਹੀਂ ਰਸ਼ ਲੱਗਾ ਹੁੰਦਾ, ਉਦਾਂ ਹੀ ਇੱਥੇ ਰਸ਼ ਲੱਗਾ ਦਾ ਪੂਰਾ। ਆਹ ਵੇਖੋ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਇਹਨੇ ਫੇਰ ਤੁਹਾਨੂੰ ਵੀਡੀਓ ਬਣਾ ਕੇ ਵਿਖਾਉਣ ਦੇ। ਆਹ ਇੱਧਰ ਦੇਖੋ ਰਸ਼ ਹੀ ਵੇਖੋ ਕਿੰਨਾ ਰਸ਼ ਜੇ, ਗੁੱਡੀਆਂ ਹੀ ਗੁੱਡੀਆਂ ਇੱਥੇ। ਮੈਂ ਕਹਿੰਦਾ ਇੱਥੇ ਤੰਬੂ ਐ ਸਾਰੀ ਸੜਕ ਭਰੀ ਆ। ਵੇਲੋ ਮੋਟਰਸਾਈਕਲ ਮਾਂ ਤੁਰਿਆ ਨਹੀਂ ਜਾਂਦਾ ਤੇ ਮੋਟਰਸਾਈਕਲ ਕਿੱਥੋਂ ਲੰਘਣੇ ਆ। ਅੱਗੇ ਆ ਵੇਖੋ ਤੰਬੂ ਕਨਾਤਾਂ ਕਿੰਨੀਆਂ ਲੱਗੀਆਂ। ਆਹ ਵੇਖੋ ਇੱਧਰ ਦੇਖੋ ਗੁੱਡੇ ਬਾਹਰ ਰੱਖੇ ਦੇ ਇਹਨਾਂ ਨੇ। ਆਹ ਘਰਾਂ 'ਚ ਇੱਥੇ ਲਗਭਗ ਸਾਰਾ ਇਹੀ ਕੰਮ ਹੁੰਦਾ, ਗੁੱਡੀਆਂ ਬਣਾਉਂਦੇ ਹੀ, ਮੈਂ ਮੈਨੂਫੈਕਚਰਿੰਗ ਹੀ ਹੁੰਦੀ ਆ ਮਹੱਲੇ 'ਚ ਸਾਰੀ। ਸਾਰੇ ਇੱਥੇ ਪੂਰੇ Amritsar ਤੋਂ ਇੱਥੇ ਇਹਨਾਂ ਦਾ ਲੈਣ ਆਉਂਦੇ ਆ। ਵੇਖੋ ਗੁੱਡੀਆਂ, ਗੁੱਡੇ ਗੁੱਡੇ ਇੱਥੇ ਲਗਭਗ ਸਾਰੇ Amritsar ਤੋਂ ਇੱਥੇ ਗੁੱਡੀਆਂ ਲੈਣ ਆਉਂਦੇ ਆ। ਵੇਖੋ ਸਾਰੀਆਂ ਕੰਧਾਂ ਤੇ ਗੁੱਡੀਆਂ ਹੀ ਗੁੱਡੀਆਂ ਲਾਈਆਂ ਪੂਰੇ ਬਾਜ਼ਾਰ 'ਚ। ਐ ਇੰਨੀ ਰੌਣਕ ਮੈਨੂੰ ਨਹੀਂ ਲੱਗਦਾ ਕਿਤੇ ਲੱਗਦੀ ਹੋਏਗੀ Amritsar 'ਚ ਵੀ ਜਾਂ ਪੂਰੇ ਪੰਜਾਬ 'ਚ ਲਾ ਲਓ, ਕਿਤੇ ਕਿਤੇ ਲੱਗਦੀ ਹੋਊਗੀ ਇੰਨੀ ਰੌਣਕ ਜਿੰਨੀ ਇੱਥੇ ਲੱਗਦੀ ਹੈ ਆਹ ਮਹੱਲੇ 'ਚ, Amritsar ਦੇ ਆਹ ਇਲਾਕੇ 'ਚ। ਆਹ ਵੇਖੋ ਰਸ਼ ਹੀ ਰਸ਼, ਸਾਰਿਆਂ ਨੇ ਬੈਂਚ ਬਾਹਰ ਲਾਏ ਆ ਗੁੱਡੀਆਂ ਦੇ। ਆਹ ਵੇਖੋ ਜੋ ਕਿ ਜਨਾਨੀਆਂ, ਬੰਦੇ, ਬੁੱਢੀਆਂ ਸਾਰਾ ਇਹੀ ਕੰਮ ਕਰਦੀਆਂ ਇੱਥੇ। ਬਹੁਤ ਰਸ਼ ਹੁੰਦਾ ਇੱਥੇ। ਕਿੰਨੀ ਆਪਾਂ ਅੱਗੇ ਆ ਗਏ ਤੇ ਹਲੇ ਤੱਕ ਵੇਖ ਲਓ ਕਿੰਨਾ ਰਸ਼ ਜੇ। ਹਾਂ ਇੱਧਰ ਦੇਖੋ ਸਾਰੇ ਰਸ਼ ਹੀ ਰਸ਼। ਇਹਨਾਂ ਦਾ ਤੇ ਹੋ ਗਿਆ ਸਮਾਨ ਖਾਲੀ ਜਾਪਦਾ, ਇਹ ਵਿਹਲੇ ਹੋ ਗਏ ਜਾਪਦਾ। ਲਓ ਜੀ ਵੇਖੋ ਰਸ਼। ਆਹ ਗੁੱਡੇ ਵੇਖੋ ਕਿੱਡੇ ਕਿੱਡੇ ਤਗੜੇ ਗੁੱਡੇ ਆ। ਪੂਰੀ ਹਵੇਲੀ ਵੇਖੋ ਕਿੱਦਾਂ ਅੰਦਰ ਗੁੱਡੀਆਂ ਹੀ ਗੁੱਡੀਆਂ ਰੱਖੀਆਂ। ਆਹ ਗੁੱਡੇ ਗੁੱਡੇ ਜਿ- ਜਿੰਨੀ ਜਿੱਥੇ ਜਿੰਨੀ ਕੀ ਜਗ੍ਹਾ ਲੱਭਦੀ ਉੱਥੇ ਮੰਜੇ ਆਪਣੇ ਟੇਬਲ ਟੂਬਲ ਲਾ ਕੇ ਤੇ ਗੁੱਡੀ ਵੇਚਣ ਡਿਆ ਪੈਂਦੇ। ਹਾਂ, ਇੰਨਾ ਰਸ਼ ਜੇ, ਇੰਨਾ ਰਸ਼ ਨਹੀਂ ਵੇਖਿਆ ਹੋਣਾ ਤੁਸੀਂ ਕਦੀ ਕਿ ਗੁੱਡੀਆਂ ਲੈਣ ਡੇ ਆ। ਆ ਆਪਣਾ ਸੰਨੀ ਆ, ਪੂਰਾ ਅੰਦਰੋਂ ਘਰ ਹੀ ਭਰਿਆ ਵਾ। ਆ ਵੇਖੋ। ਹਾਂ, ਸਹੀ ਚੱਲਣ ਡਿਆ ਕੰਮ। ਗੁੱਡੀਆਂ ਆ ਵੇਖੋ, ਪੂਰੀ ਹਵੇਲੀ ਵੇਖੋ ਤੁਸੀਂ, ਪਲਾਟ ਤੇ ਹੀ ਪੂਰਾ ਲੱਗਾ ਪਿਆ ਮੇਲਾ। ਹਾਂ, ਪੂਰਾ ਪਲਾਟ ਤੇ ਮੇਲਾ ਲੱਗਾ। ਆ ਪੂਰੇ ਲੋਕੀ ਵੀ ਵੀਡੀਓ ਬਣਾਉਣ ਡੇ, ਕਿੰਨੀ ਦੂਰ ਤੱਕ ਆ ਗਏ ਅੰਦਰ ਰਸ਼ ਹੀ ਰ- ਇੰਨਾ ਰਸ਼ ਮੈਂ ਕਹਿੰਦਾ। ਚੱਲ ਇੱਥੇ ਖਲੋਏ ਆਇਓ। ਆ ਵੇਖੋ ਐਂਡ ਤੱਕ ਅੱਗੇ ਹੈ ਨਹੀਂ, ਅੱਗੇ ਕੁਛ ਚਲਾਇਆ ਵੇਖ ਲੈਨੇ ਆ ਅੱਗੇ। ਆ ਵੇਖੋ ਇੱਥੋਂ ਤੱਕ ਮੈਂ ਕਹਿੰਦਾ ਪੂਰਾ ਸਾਰਾ ਇਲਾਕਾ ਹੀ ਇਹ ਗੁੱਡੀਆਂ ਬਣਾਉਂਦਾ, ਬਹੁਤ ਗੁੱਡੀਆਂ ਦੇ ਨਾਂ ਤੋਂ ਮਸ਼ਹੂਰ ਆ। ਆ ਅੱਗੇ ਖਤਮ, ਲਗਭਗ ਖਤਮ ਹੀ ਹੋ ਚੱਲਾ। ਇੱਥੋਂ ਤੱਕ ਆ, ਦੋ ਕਿਲੋ ਦੋ ਕਿਲੋਮੀਟਰ ਦੇ ਅੰਦਰ ਅੰਦਰ ਆ ਗਏ ਆ। ਆ ਵੇਖੋ, ਵਿਖਾਉਂਦੇ ਤੁਹਾਨੂੰ ਰਸ਼ ਵੇਖੋ, ਇੰਨਾ ਰਸ਼ ਮੈਂ ਕਹਿੰਦਾ ਕਿਤੇ ਨਹੀਂ ਵੇਖਿਆ ਹੋਊਗਾ ਤੁਸੀਂ। ਬਾਕੀ ਇਹ ਆ ਕਿ ਚਾਈਨਾ ਡੋਰ ਵੀ ਵੈਸੇ ਬੰਦ ਹੋਣੀ ਚਾਹੀਦੀ ਹੈ, ਇਹਨੂੰ ਨਹੀਂ ਲਾਣੀ ਚਾਹੀਦੀ, ਉਹਦੇ ਨਾਲ ਜਾਨਾਂ ਵੀ ਬੜੀਆਂ ਜਾਂਦੀਆਂ। ਆ ਆ ਵੀ ਅੰਦਰ ਪਲਾਟ ਨਾ, ਪਲਾਟ ਦੇ ਅੰਦਰ ਹੀ ਵੇਖ ਕਿੰਨਾ ਰਸ਼। ਮੈਂ ਕਹਿੰਦਾ ਪੂਰੀ ਐਰਕੀ ਤੇ ਇੱਧਰ ਵੀ ਪਲਾਟ ਵੀ ਖੋਲਤਾ ਨਾ ਇਹਨਾਂ ਨੇ। ਆਹ ਵੇ ਕਿੰਨਾ ਰਸ਼, ਜਿੱਥੇ ਜਿੱਥੇ ਖਾਲੀ ਜਗ੍ਹਾ ਲੱਭਦੀ ਨਾ ਉੱਥੇ ਉੱਥੇ ਗੁੱਡੀਆਂ ਲਾ ਦਿੰਦੇ ਟੇਬਲ ਰੱਖ ਕੇ। ਹਾਂ, ਇੰਨਾ ਰਸ਼ ਨਹੀਂ ਮੈਂ ਸਾਨੂੰ ਤੁਸੀਂ ਕਿਤੇ ਵੇਖਿਆ ਹੋਣਾ। ਇੱਥੇ ਵੇਖ ਲਓ, ਲੰਘਣ ਨੂੰ ਨਹੀਂ, ਤੁਰਨ ਨੂੰ ਨਹੀਂ ਜਗ੍ਹਾ ਹੈਗੀ। ਵੇਖਿਆ ਨਹੀਂ ਹੋਣਾ ਤੁਸੀਂ। ਉਹ ਦੂਰ ਦੂਰ ਤੱਕ ਹੀ ਵੇਖੋ।
ਆਪਾਂ ਮੇਰੇ ਸਾਲਾ ਇਦਾਂ ਘਰ ਨੂੰ ਚੱਲ ਜਾ।
ਆ ਇੱਧਰ ਵੀ ਵੇਖੋ।
ਆਹ ਵੇਖੋ ਰਸ਼ ਹੀ ਲੱਗੇ। ਆਹੋ, ਉਹ ਉਹਦੇ ਤੈਨੂੰ ਪੁੱਛਣਾ ਕਿੰਨੀ ਲਾਈ। ਆਹ ਵੇਖੋ ਕਿੰਨਾ ਰਸ਼ ਜੇ। ਆਪਣਾ ਲਾਡੀ ਵੀਰ ਵੀ ਆਉਣ ਲੱਗਾ ਸਾਹਮਣੇ, ਉਹਨਾਂ ਵੀ ਤੁਹਾਨੂੰ ਮਿਲਾਉਂਦੇ ਆ। ਇੰਨਾ ਰਸ਼ ਜੇ, ਮੈਂ ਕਹਿੰਦਾ ਇੰਨਾ ਰਸ਼ ਨਹੀਂ ਕਦੀ ਤੁਸੀਂ ਵੇਖਿਆ ਹੋਊਗਾ ਗੁੱਡੀਆਂ ਦੇ ਮਾਮਲੇ ਵਿੱਚ। ਲੋਹੜੀ ਦੇ ਤਿਉਹਾਰ ਤੇ ਇੰਨਾ ਰਸ਼ ਵੇਖ ਲਓ। ਇਹ ਹੈਗਾ ਇੰਨਾ ਬੰਦਾ, ਮੇਰੇ ਹਿਸਾਬ ਨਾਲ ਘੱਟੋ ਘੱਟ ਇੱਥੇ ਹਜ਼ਾਰ ਕੁ ਬੰਦਾ, ਹਜ਼ਾਰ ਤੋਂ ਵੀ ਜ਼ਿਆਦਾ ਬੰਦਾ ਹੋਣਾ। ਮੈਂ ਕਿਹਾ ਹਜ਼ਾਰ ਕੁ ਬੰਦਾ ਤੇ ਹੋਊਗਾ ਇੱਥੇ ਕਿ ਨਹੀਂ? ਜ਼ਿਆਦਾ ਹਜ਼ਾਰ ਕਿੰਨਾ ਕੁ ਹੋਊਗਾ ਇੰਨਾ? ਮੈਂ ਮੈਂ ਇੰਨਾ ਰਸ਼ ਆ, ਇੰਨਾ ਰਸ਼ ਵੇਖ ਲਓ ਕਦੇ ਨਹੀਂ, ਕਿਤੇ ਨਹੀਂ ਮੈਂ ਵੇਖਣ ਨੂੰ ਤੁਹਾਨੂੰ ਮਿਲੂਗਾ ਇੱਥੇ ਲੋਹੜੀ ਦੇ ਤਿਉਹਾਰ ਤੇ।
ਤਿੰਨ ਚਾਰ ਹਜ਼ਾਰ ਬੰਦਾ ਨਾ।
ਇੱਥੇ ਦੋ ਦਿਨ ਪਹਿਲੇ ਇੰਨਾ ਰਸ਼ ਪੈਂਦਾ, ਮੇਲਾ ਲੱਗ ਜਾਂਦਾ ਇੱਥੇ ਗੁੱਡੀਆਂ ਦਾ। ਆਹ ਵੇਖੋ ਦੁਕਾਨਾਂ, ਹਰ ਹਰ ਘਰ ਵਿੱਚ ਇੱਥੇ ਗੁੱਡੀ ਬਣਦੀ ਹੈ, ਹਰ ਘਰ। ਉਹ ਆਪਣਾ ਲਾਡੀ ਵੀਰ ਆਉਣ ਲੱਗਾ ਅੱਗੇ। ਲਓ ਜੀ ਵੇਖੋ ਰੌਣਕ। ਆ ਲਾਡੀ ਬਾਊ ਓਏ ਲਾਡੀ ਬਾਊ। ਇਧਰੋਂ ਤੁਰ ਕੇ ਨਹੀਂ ਲੰਘਿਆ ਜਾਂਦਾ, ਇਧਰੋਂ ਈ ਰਿਕਸ਼ੇ ਵਾਲੇ ਇਹਨਾਂ ਨੇ।
ਇਹ ਨਾ ਇਹ ਵੀ ਲੈ ਲਵਾਂਗੇ।
ਇੱਧਰ ਦੇਖੋ ਰਸ਼ ਵੇਖੋ ਕਿੰਨਾ, ਇਹਦੇ ਤੇ ਤੁਰ ਕੇ ਨਹੀਂ ਲੰਘਿਆ ਜਾਂਦਾ ਤੇ ਇਹਨਾਂ ਨੇ ਈ ਰਿਕਸ਼ੇ ਵਿੱਚ ਫਸਾਤੇ ਜੇ।
ਉਹ ਪਾੜ ਗਏ ਈ।
ਰਸ਼ ਵੇਖੋ ਭਰਾਵਾ, ਇੱਥੇ ਤੇ ਇੰਨਾ ਰਸ਼, ਮੈਂ ਕਹਿੰਦਾ ਇਹ ਮੇਲਾ ਲੱਗਾ ਪੂਰਾ। ਇੱਧਰ ਦੇਖੋ ਕੀ ਬਣਿਆ ਜੀ, ਆਹ ਟੈਂਪੂ ਫਸ ਗਏ ਵਿੱਚ ਅੱਜ ਇੱਥੇ। ਇੱਥੇ ਤੇ ਆ ਈ ਰਿਕਸ਼ੇ ਵਾਲਿਆਂ ਨੂੰ ਤੇ ਆਉਣਾ ਨਹੀਂ ਚਾਹੀਦਾ ਅੱਜ ਇੱਧਰ।
ਉਹ ਵੀਰ,
ਆਹ ਵੇਖੋ, ਮੈਂ ਕਹਿੰਦਾ ਰਸ਼ ਕਿਤੇ ਇਹ ਹੈਗਾ ਕੀ ਬਣ ਡਿਆ ਅੱਜ ਮਹਾਰਾਜ।
ਉਹ ਮਾੜਾ ਜਿਹਾ ਟੇਬਲ ਥੋੜਾ ਜਿਹਾ ਗਾਂਹ ਕਰ ਲੋ।
ਰਸ਼ ਵੇਖ।
ਬੜੀ ਆ ਸਾਡੀ ਕਿੱਥੇ ਹੱਥ ਪਵਾਤਾ ਈ।
ਉਹ ਕੀ ਗੱਲ ਆ ਤੈਨੂੰ ਮੁੰਡੇ
ਭਾਜੀ, ਮਾੜਾ ਜਿਹਾ ਥੋੜਾ ਥੋੜਾ ਪਿੱਛੇ ਕਰੋ ਆਪਣੀ।
ਆ ਵੇਖੋ ਟੈਂਪੂ
ਕਰਦ
ਆ।
ਮਾਮਾ ਪੀਤੀ ਲਾਤੀ ਜੇ।
ਉਹ ਵੇਖ ਲੋ, ਮੈਂ ਉਧਰੋਂ ਹੋ ਕੇ ਆ ਕੇ ਮੈਂ ਕਿਹਾ ਗਿਆ ਕੰਮ।
ਪਿੱਛੇ ਕਰ ਯਾਰ ਮਾੜੀ ਜੀ ਵੀਰੇ, ਥੋੜੀ ਜੀ ਪਿੱਛੇ ਕਰ।
ਵੇਖੋ ਕਿੰਨਾ ਲੋਹੜੀ ਦਾ ਚਾਅ ਸਾਰਿਆਂ ਨੂੰ।
ਲਿਆ ਮਨਦੀਪ ਚ ਸੁੱਟੀ ਜਾਵਾਂਗੇ। ਅੱਗੇ ਹਸਪੀਟਲ 'ਚ ਮੰਦੇ ਬੜੇ ਚੱਲਣ ਦੇ। ਉਹਨੂੰ ਕਹ ਕਮਾਈ ਜਾ ਹੌਲੀ ਹੌਲੀ ਨੱਪੀ ਜਾ।
ਕੀ ਬਣਿਆ ਓਏ, ਇੰਨਾ ਰਸ਼।
ਓਏ ਉਹਨੂੰ ਕਹ ਤੂੰ ਨਾ ਲੜ ਪਈ ਭਰਾਵਾ।
ਮੈਨੂੰ ਲੱਗਦਾ ਇੱਥੇ ਵਾਕਈ ਲੜਾਈ ਵੀ ਹੋ ਸਕਦੀ ਲਾਡੀ। ਓ ਜੀ ਆ ਵੇਖ ਲੋ, ਪੰਜਾਂ ਮਿੰਟਾਂ ਦਾ ਸਫ਼ਰ ਅੱਧੇ ਘੰਟੇ 'ਚ ਤੈਅ ਕਰਕੇ ਆਏ ਆ। ਉਹ ਇੱਥੇ ਹੀ ਹੋਣਾ। ਪੰਜਾਂ ਮਿੰਟਾਂ ਦਾ ਸਫ਼ਰ ਅੱਧੇ ਘੰਟੇ 'ਚ ਤੈਅ ਕੀਤਾ, ਕਵਰ ਕੀਤਾ ਜੀ। ਆਹ ਵੇਖੋ ਇੰਨਾ ਰਸ਼ ਜੇ, ਮੈਂ ਕਹਿੰਦਾ ਪੂਰਾ ਰਸ਼ ਹੀ ਰਸ਼। ਲੋ ਜੀ, ਇਹ ਆਪਣਾ ਸੰਨੀ ਵੀਰ, ਸਭ ਤੋਂ ਵਧੀਆ ਗੁੱਡੀ ਇਹਦੀ ਤੇ ਸਭ ਤੋਂ ਘੱਟ ਸਸਤੀ ਵੀ ਇਹਦੀ ਹੁੰਦੀ ਹੈ ਗੁੱਡੀ। ਬਹੁਤ ਵਧੀਆ ਦੀ ਗੁੱਡੀ ਬਣਾਉਂਦਾ, ਬਹੁਤ ਮਿਹਨਤ ਵੀ ਕਰਦਾ। ਸੰਨੀ, ਗੁੱਡੀ ਗੁੱਡੀ ਕਿੱਥੇ ਕਿੱਥੇ ਜਾਂਦੀ ਫਿਰ?
ਮੁੰਨਾ ਵੀ ਜੰਮੂ, ਲੁਧਿਆਣਾ, ਜਲੰਧਰ।
ਆ ਹੁਣ ਬਾਅਦ ਲੋਹੜੀ ਤੋਂ ਬਾਅਦ ਉੱਥੇ ਜਾਣਾ।
ਹੋਰ ਸਪਲਾਈ।
ਅੱਛਾ ਅੱਛਾ, ਬਹੁਤ ਵਧੀਆ ਮੁੰਡਾ, ਇਹਦੀ ਗੁੱਡੀ ਵੀ ਜੈਨੂਇਨ ਰੇਟ ਤੇ ਹੁੰਦੀ ਹੈ ਗੁੱਡੀ।
ਉਹ ਵੀਡੀਓ ਵਾਲੇ ਵਾਲੇ ਤੋਂ ਬੋਲਾ, ਵੀਡੀਓ ਵਾਲੇ ਤੋਂ ਲੈ
ਇਹਦੇ ਕੋਲ ਜਦੋਂ ਗੁੱਡੀ ਲੈਣੀ ਹੁੰਦੀ ਹੈ ਨਾ ਭੂਤਨਪੁਰੇ, ਇਹਦੇ ਕੋਲ ਆ ਕੇ ਲਵੋ ਗੁੱਡੀਆਂ।
ਵੀਡੀਓ ਵਾਲੇ।
ਆਹ ਸਾਰੀ ਗੁੱਡੀ ਇਹਦੀ ਬਾਹ ਵਿਕ ਚੱਲੀ ਹੈ, ਆਹ ਸਾਰੀ ਵਿਕ ਚੱਲੀ ਇਹਦੀ ਗੁੱਡੀ। ਬਹੁਤ ਵਧੀਆ ਇਹਦੀ ਗੁੱਡੀ ਹੁੰਦੀ।
ਤੂੰ ਮਾਲ ਪਿਆ ਪਹਿਲਾਂ ਪਿਆ ਹੋਈ ਹੈ ਮਾਲ।
ਹੂੰ ਇਹਦਾ ਬਾਰਾਂ ਮਹੀਨੇ ਕੰਮ ਚੱਲਦਾ। ਰੱਖੜੀ ਤੇ ਇਹਨਾਂ ਨੇ ਚੱਲ ਜਾਣਾ ਜੰਮੂ। ਸਭ ਤੋਂ ਸਸਤੀ ਗੁੱਡੀ ਇਹਦੀ ਹੁੰਦੀ ਹੈ। ਇਹਦੇ ਕੋਲ ਗੁੱਡੀਆਂ ਲਵੋ ਜਦੋਂ ਆਉਣਾ ਭੂਤਨਪੁਰੇ ਵਾਲੀ ਸਾਈਡ। ਲੋ ਜੀ, ਹੋ ਗਿਆ, ਮੁੱਕ ਗਿਆ ਮੇਲਾ ਬਾਹਰ, ਸਾਢੇ ਦਸ ਹੋ ਗਏ ਆ। ਮੇਲਾ ਤੇ ਮੁੱਕ ਗਿਆ, ਪਰ ਮੈਨੂੰ ਲੱਗਦਾ ਇੱਥੇ ਲੜਾਈ ਵੀ ਹੋ ਗਈ। ਉਹ ਆਪਾਂ ਹੈ ਨਹੀਂ ਇੱਥੇ ਜਦੋਂ ਲੜਾਈ ਹੋਈ ਸੀ, ਅਸੀਂ ਘਰ ਹਾਂ। ਸਾਰੀਆਂ ਮੇਲਾ ਮੁੱਕ ਗਿਆ। ਵੇਖੋ ਰਸ਼ ਹੱਲੇ ਵੀ ਬੜਾ ਆ ਅੱਗੇ, ਰਸ਼ ਹੀ ਰਸ਼ ਅੱਗੇ। ਬਾਕੀ ਇਹ ਕਿ ਖਤਮ ਹੋਈ ਜਾਣ ਡੀਆਂ ਗੁੱਡੀਆਂ, ਵੇਗੀਆਂ ਸਾਰਿਆਂ ਦੀਆਂ। ਸਾਢੇ ਦਸ ਵਜੇ ਕੰਮ ਖਤਮ ਹੋ ਗਿਆ, ਨਹੀਂ ਤੇ ਬਾਰਾਂ ਵਜੇ ਤੱਕ ਮੇਲਾ ਲੱਗਾ ਰਹਿੰਦਾ। ਅੱਗੇ ਹੱਲੇ ਹੋਰ ਵੀ ਮੇਲਾ ਲੱਗਾ, ਬਾਕੀ ਹੁਣ ਇੱਥੇ ਲੜਾਈ ਹੋਣ ਦੇ ਕਾਰਨ ਸਾਰਾ ਕੁਛ ਮਤਲਬ ਕਿ ਹੋ ਗਿਆ ਕੰਮ ਸੈੱਟ। ਉਹ ਉੱਥੋਂ ਸਾਰਾ ਕੁਛ ਵਿਕ ਗਿਆ ਉਹਨਾਂ ਦਾ। ਤੇ ਲੋ ਜੀ ਵੇਖ ਲਓ, ਸਾਢੇ ਗਿਆਰਾਂ ਵੱਜ ਗਏ। ਆਹ ਵੇਖ ਲਓ, ਬਾਰਾਂ ਤਰੀਕ, ਸਾਢੇ ਗਿਆਰਾਂ ਰਾਤ ਦੇ, ਤੇ ਹੱਲੇ ਵੀ ਵੇਖ ਲਓ ਕਿੰਨਾ ਰਸ਼ ਜੇ ਆ। ਵੇਖੋ ਕਿੰਨਾ ਰਸ਼ ਜੇ ਹੱਲੇ ਵੀ, ਸਾਢੇ ਗਿਆਰਾਂ ਗਏ ਹੱਲੇ ਵੀ। ਵੇਖ ਲਓ, ਰਸ਼ ਮੁੱਕਣ ਦੇ ਨਾਂ ਹੀ ਨਹੀਂ ਲੈਣ ਦਿਆ, ਰਸ਼ ਹੀ ਰਸ਼। ਉਧਰੋਂ ਚਲੋ ਖਤਮ ਹੋ ਗਈਆਂ ਸਾਰੀਆਂ ਗੁੱਡੀਆਂ, ਇਧਰੋਂ ਅੱਗੇ ਬੜਾ ਰਸ਼ ਹਲੇ। ਲੋ ਜੀ, ਹੂੰ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਹੋ ਗਿਆ ਤੇ ਹੱਲੇ ਵੀ ਰਸ਼ ਵੇਖੋ ਕਿੰਨਾ ਹੈ। ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਰਾਤ, ਵੇਖੋ ਕਿੰਨਾ ਰਸ਼ ਹੱਲੇ ਵੀ। ਸਾਢੇ ਗਿਆਰਾਂ ਰਸ਼ ਮੁੱਕਾਂ ਦੇ ਬਾਰਾਂ ਇੱਕ ਵੱਜ ਜਾਣੇ, ਇੰਨਾ ਹੀ ਰਸ਼ ਰਹਿੰਦਾ ਇੱਥੇ। ਇਹ ਜਿਵੇਂ ਸਵੇਰ ਦਾ ਛੇ ਵਜੇ ਦੇ ਸ਼ਾਮ ਦੇ ਸੱਤ ਵਜੇ ਦੇ ਇੰਨਾ ਕੁ ਟਾਈਮ ਲੱਗਣ ਡਿਆ, ਪਰ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਦਾ। ਸਾਡੇ ਬਾਰਾਂ ਇੱਕ ਵੱਜ ਜਾਣੇ ਰਮਾਨ ਨਾਲ, ਇੱਕ ਵੱਜ ਜਾਣਾ, ਹੱਲੇ ਵੀ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਸਾਢੇ ਗਿਆਰਾਂ ਵਜੇ ਦਾ ਟਾਈਮ ਹੋ ਗਿਆ। ਹਾਂ ਵੇ ਇੱਧਰ ਦੇਖੋ ਕਿੰਨਾ ਲੋਹੜੀ ਦਾ ਕਰੇਜ ਆ ਸਾਰੇ ਨੂੰ। ਵੇਖੋ ਕਿੱਡਾ ਰਸ਼ ਜੇ ਸਾਢੇ ਗਿਆਰਾਂ ਵਜੇ ਦਾ। ਆਹ ਰਸ਼ ਮੈਂ ਕਹਿੰਦਾ ਕਦੀ ਕਿਸੇ ਨੇ ਵੇਖਿਆ ਨਹੀਂ ਹੋਣਾ ਲੋਹੜੀ ਵਾਲੇ ਦਿਨ। ਆਵੇ ਹੱਲੇ ਤੱਕ ਜਗ੍ਹਾ ਨਹੀਂ ਹੈਗੀ ਲੰਘਣ ਨੂੰ, ਲੰਘਣ ਨੂੰ ਨਹੀਂ ਜਗ੍ਹਾ ਹੈਗੀ, ਸੜਕ ਤੇ ਪੈਦਲ ਨਹੀਂ ਲੰਘਿਆ ਜਾਣ ਡਿਆ। ਹਾਂ ਇੱਧਰ ਵੇਖੋ ਬਣ ਕੀ ਡਿਆ, ਇੰਨਾ ਰਸ਼, ਇੰਨਾ ਰਸ਼ ਵੇਖੋ ਭੈਣ, ਹੱਲੇ ਵੀ ਕਿੰਨਾ ਵੇਖ ਲਓ ਰਸ਼। ਆ ਵੇਖ ਲਓ ਜੀ, ਬਾਰਾਂ ਵੱਜ ਗਏ ਆ, ਹੁਣ ਆਪਾਂ ਚੱਲੇ ਆ ਘਰ, ਪਰ ਹੱਲੇ ਰੌਣਕ ਹੱਲੇ ਵੀ ਪੂਰੀ ਲੱਗੀ ਆ। ਬਾਰਾਂ ਵੱਜ ਗਏ ਆ, ਰੌਣਕ ਹੱਲੇ ਵੀ ਪੂਰੀ ਆ ਅੱਗੇ ਜਾ ਕੇ। ਹੁਣ ਆਪਾਂ ਲੱਗੇ ਆ ਘਰ ਜਾ ਕੇ ਸੌਣ। ਸੋ ਸਾਰਿਆਂ ਨੂੰ Happy lohri. ਵੈਸੇ ਤੇ ਜਿੰਨੀ ਗੁੱਡੀ ਵੇਖ ਗਈ ਆ, ਮੈਨੂੰ ਲੱਗਦਾ ਸਾਰੀ ਗੱਟੂ ਨਾਲ ਹੀ ਉੱਡੇਗੀ। ਬਾਕੀ ਵੈਸੇ ਡੋਰ ਚਾਈਨਾ ਡੋਰ ਨਹੀਂ ਡਾਣੀ ਚਾਹੀਦੀ, ਬਾਕੀ ਉੱਡਣੀ ਚਾਈਨਾ ਡੋਰ ਨਾਲ ਹੀ ਆ। ਸੋ ਸਾਰਿਆਂ ਨੂੰ ਹੁਣ Happy lohri, ਲੋਹੜੀ ਦੀਆਂ ਮੁਬਾਰਕਾਂ। ਹੁਣ ਆਪਾਂ ਚੱਲ ਗਏ ਚੱਲੇ ਹੁਣ ਘਰ। ਸੋ ਸਾਰਿਆਂ ਨੂੰ Happy lohri, okay bye, tata, ਧੰਨਵਾਦ ਜੀ ਸਾਰਿਆਂ ਨੂੰ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਓਕੇ ਬਾਏ, ਟਾਟਾ, ਧੰਨਵਾਦ ਜੀ ਸਾਰਿਆਂ ਨੂੰ, Happy lohri, ਓਕੇ ਬਾਏ। ਚੱਲ।